ਜੀ ਜਜ਼ਬਾ ਨਾ
ਖਾਲਸਾ ਕੌਮ ਕਿਸੇ ਚ ਨਹੀਂ।
ਹੋਰ ਸੁਣਾਓ ਜੀ, ਰਾਜੀ ਖੁਸ਼ੀ?
ਥੋੜੀ
ਭਾਈ ਢਾਹ ਬਹੁਤ ਜ਼ਿਆਦੀ, ਢਾਹ ਬਹੁਤ ਜ਼ਿਆਦੀ ਆ। ਜਿਹੜੀ ਪਰਸੋਂ ਵਾਲੀ ਰਾਤ ਸੀ ਨਾ, ਬਹੁਤ ਔਖੀ ਸੀਗੀ। ਇਹ ਤਕਰੀਬਨ ਆ ਜਿਹੜੀ ਫਸਲ ਦੇਖ ਰਹੀ ਹੈ ਨਾ, ਯਾਨੀ ਕਿ ਢਾਹ ਇੰਨੀ ਸੀ ਵੀ ਉਹ ਟੁੱਟ ਜਾਂਦਾ ਤਾਂ ਫਸਲ ਬਰਬਾਦ ਹੋ ਜਾਣੀ। ਜਿਹੜਾ ਜਿਹੜਾ ਕਮ ਸੇ ਕਮ ਅੱਠ ਨੌਂ ਪਿੰਡਾਂ ਦੀ ਜਿਹੜੀ ਇਹ ਫਸਲ ਬਚੀ ਹੋਈ ਆ। ਹਾਂਜੀ, ਇਹ ਜੀ ਜਲੰਧਰ ਜ਼ਿਲ੍ਹੇ ਚ ਆ, ਦਾਰੇਵਾਲ ਪਿੰਡ ਦੇ ਖੀਰਲਾ।
ਅੱਛਾ, ਜਲੰਧਰ
ਹਾਂਜੀ, ਉਹ ਅਗਲਾ ਫਿਰੋਜ਼ਪੁਰ ਜ਼ਿਲ੍ਹਾ।
ਉਹ ਜਿਹੜਾ ਹੁਣ ਆ ਜਾਂਦਾ।
ਇੱਕ ਮਿੰਟ ਬਾਦਲ ਸਾਹਿਬ, ਚਾਲੀਆਂ ਪਿੰਡਾਂ ਦੀ ਸਾਡੀ ਇਹੋ ਡਿਮਾਂਡ ਆ,
ਹਾਂਜੀ,
ਹਾਂ,
ਹਾਂ ਹਾਂ
ਜੇ ਸਾਡਾ ਹੱਲ ਹੋ ਜੇ ਤੇ ਦੂਜੀ ਪਾਰਟੀ ਦਾ ਬੂਥ ਵੀ ਚਾਲੀਆਂ ਪਿੰਡਾਂ 'ਚ ਨਹੀਂ ਲੱਗਦਾ, ਜੇ ਇਹ ਸਾਡੀ ਕਿਰਪਾ ਨਹੀਂ ਕਰਦੇ ਹੋ ਤੇ।
ਹਾਂ ਹਾਂ ਕੀ ਸਮੱਸਿਆ, ਕੀ ਹੋ, ਕੀ ਚਾਹੀਦਾ?
ਇੱਕ ਪੰਦਰਾਂ ਕਿਲੋਮੀਟਰ ਸਾਡਾ ਬੰਨ, ਇੱਕ ਜ਼ਮੀਨਾਂ ਮਾਲਕੀ ਹੋ ਜਾਣ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ
ਅਸੀਂ ਇਹ ਤੁਹਾਨੂੰ ਗਰੰਟੀ ਦਿੰਦੇ, ਪੰਜਾਹਾਂ ਪਿੰਡਾਂ 'ਚ ਅਸੀਂ ਬੂਥ ਵੀ ਦੂਜੀ ਪਾਰਟੀ ਦਾ ਨਹੀਂ ਲੱਗਣ ਦਵਾਂਗੇ। ਜੇ ਕਹੋ ਚਾਲੀਆਂ ਸਰਪੰਚਾਂ ਦੇ ਤੁਹਾਨੂੰ ਐਫੀਡੇਵਿਟ ਵੀ ਲੈ ਦਿੰਦੇ।
ਸੀ, ਮੈਂ ਤੁਹਾਨੂੰ ਅੱਜ ਦੱਸਦਾ, ਆ ਜਿਹੜੀਆਂ ਜ਼ਮੀਨਾਂ ਪੱਕੀਆਂ ਕਰਨੀਆਂ ਸਾਡੇ ਉੱਤੇ ਫਿਰੋਜ਼ਪੁਰ ਤੋਂ ਲੈ ਕੇ ਤੁਹਾਡੇ ਸਾਰੇ ਇਲਾਕੇ 'ਚ ਆਹੀ ਸਮੱਸਿਆ ਹੈ। ਸਾਡੇ ਫਿਰੋਜ਼ਪੁਰ, ਜਲਾਲਾਬਾਦ ਆਈ ਹੈ। ਮੇਰੀ ਕਮਿਟਮੈਂਟ ਹੈ, ਪਹਿਲੀ ਕੈਬਨਿਟ ਮੀਟਿੰਗ 'ਚ ਇੱਕ ਟਾਈਮ ਸਾਰੀਆਂ ਪੱਕੀਆਂ ਕਰ ਦੋ। ਤੇ ਬਾਪੂ ਬਾਦਲ ਨੇ ਵੀ ਕੀਤੀਆਂ ਸੀ, ਫਿਰ ਬਾਅਦ 'ਚ ਟੁੱਟ ਗਿਆ ਸੀ, ਕੀਤੀਆਂ ਸੀ।
ਬਲੇ ਸੋਨਿਹਾਲ।
ਸੋ ਇੱਕ ਤਾਂ ਹੈ, ਬਾਕੀ ਜਿੰਨਾ ਦਰਿਆ ਹੈ ਇਹਨੂੰ ਅਸੀਂ ਕੰਕਰੀਟ ਦਾ ਬੰਦ ਬਣਾਵਾਂਗੇ ਪੂਰੇ ਪੰਜਾਬ। ਅਬ ਬਿਮਾਰੀ ਇੱਕ ਜਿਵੇਂ ਸੜਕਾਂ ਨਹੀਂ ਸੀਮੈਂਟ ਦੀਆਂ ਬਣਾਈਆਂ, ਉਹ ਉਸੇ ਤਰੀਕੇ ਨਾਲ ਬੰਦ, ਸੋ ਬਿਮਾਰੀ ਪੱਕੀ ਨਿਕਲ ਜੂਗੀ।
ਅੱਜ ਤੁਹਾਨੂੰ ਬਾਦਲ ਸਾਹਿਬ ਯਾਦ ਵੀ ਕਰਦੇ ਆ ਬੰਦੇ ਤੇ ਰੋਂਦੇ ਵੀ ਆ। ਚਲੋ ਸਮਾਂ ਗਵਾ ਲਿਆ, ਉਹ ਅਸੀਂ ਕਹਿ ਨਹੀਂ ਸਕਦੇ, ਹੁਣ ਆਉਣ ਵਾਲਾ ਸਮਾਂ ਤੁਹਾਡਾ ਵਾ।
ਚਲੋ ਹੁਣ ਮੈਂ ਆਪਣੇ ਤਰਫੋਂ, ਮੈਂ ਹੁਣੀ ਆਇਆ ਸੀ ਤੇ ਉੱਥੇ ਮੈਂ ਮੈਂ ਦੋ ਲੱਖ ਰੁਪਇਆ ਦੇ ਵੀ ਚੁੱਕਿਆ, ਪਲੱਸ ਤਿੰਨ ਹਜ਼ਾਰ ਲੀਟਰ ਡੀਜ਼ਲ ਵੀ ਦੇ ਚੁੱਕਿਆ।
ਬਾਦਲ ਸਾਹਿਬ, ਉਹਨਾਂ ਦਾ ਸਾਡਾ ਤੇ ਵਾਸਤਾ ਹੀ ਕੋਈ ਨਹੀਂ ਆ
ਹਾਂਜੀ, ਬਸ ਜੀ ਇੱਥੇ ਹੁਣ ਆਪਣੇ ਇੰਨੀ ਢਾਹ ਉਧਰ ਗਾੜੀ ਲੱਗੀ ਹੋਈ ਹੈ ਜੀ।
ਇਹ ਸਰ ਇੱਥੇ
ਉਧਰ ਉਧਰ
ਉਹਦੇ ਉਹਨਾਂ ਡਿਮਾਂਡਾਂ
ਦੋ ਆ ਜੀ।
ਉਹ ਦੋ,
ਦੱਸੀਆਂ, ਉਹਨਾਂ ਦਾ ਤੇ ਨੁਕਸਾਨ ਕੋਈ ਨਹੀਂ ਬੰਦਿਆਂ ਦਾ।
ਨਹੀਂ ਨਹੀਂ, ਹਾਂ ਹਾਂ
ਸਰ, ਬੇਨਤੀ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਜੀ। ਸਰ, ਇਹਨਾਂ ਦੀ ਇੱਕ ਆਹ ਵਾ ਇੱਥੇ ਹੈ, ਇੱਕ ਇੱਥੇ ਹੈ, ਇੱਕ ਇਹਨਾਂ ਦੇ ਪਿੰਡ ਉਧਰ ਲੱਗੀ।
ਹਾਂ ਹਾਂ ਠੀਕ ਹੈ।
ਉਹ ਤੁਸੀਂ ਬੰਨਾ ਜੀ ਪਹਿਲਾ ਪੁਰਾਣਾ।
ਅੱਛਾ,
ਅੱਗੇ ਸਾਡੇ ਆਪਦੇ ਐਡਵਾਂਸ ਬਣ ਲਾਏ ਬਾਦਲ ਸਾਹਿਬ।
ਉਹ ਗਿੱਦੜ ਪਿੰਡੀ ਹੈ, ਇਹ ਦਾਰੇ ਵਾਲਾ ਹੈ ਜੀ। ਇੱਕ ਮਿੰਟ ਜੀ।
ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ?
ਸਾਨੂੰ ਬਸ ਡੀਜ਼ਲ ਦੀ ਤੇ ਪ- ਮ- ਬੋਰੇ ਚਾਹੀਦੇ ਜੀ ਮਿੱਟੀ ਦੇ।
ਸਾਨੂੰ ਜੀ ਬੰਦ ਡੀਜ਼ਲ ਦੀ ਪੈਸਿਆਂ ਦੀ ਲੋੜ ਆ, ਜਿਹੜਾ ਸਾਡਾ ਇੱਥੇ ਹੈਲਪ ਹੋ ਜੇ।
ਹੁਣ ਐਂ ਕਰਦੇ ਆ, ਤੁਹਾਡੇ ਵੀ ਦੋ ਹਜ਼ਾਰ ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ ਦੋ ਹਜ਼ਾਰ ਭੇਜ ਦਿੰਦੇ ਆ।
ਠੀਕ ਹੈ ਜੀ।
ਆ ਦੋਵਾਂ ਬੰਨਾਂ ਦਾ ਫੇਰ ਹੋਰ ਦੂਜੇ ਫੇਰ ਕਰ।
ਠੀਕ ਹੈ, ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ, ਚਾਰ ਹਜ਼ਾਰ ਲੀਟਰ ਇੱਥੇ।
ਬਾਦਲ ਸਾਹਿਬ, ਬੜਾ ਤੁਹਾਨੂੰ ਦੇਖ ਲਿਆ ਕਿਤੇ ਜਾਵੇ ਤੁਹਾਡੀ ਸਰਕਾਰ ਆ, ਅਸੀਂ ਤਾਂ ਮਰ ਗਏ। ਆਪਦੇ ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰ ਲਈਆਂ।
ਬਸ ਹੁਣ ਕੇਰਾਂ ਅੱਖਾਂ ਮੀਚ ਕੇ ਪੰਥ ਨੂੰ ਤਗੜਾ ਕਰ ਦਿਓ ਤਾਂ ਬਚਾਂਗੇ, ਨਹੀਂ ਤਾਂ ਕੋਈ ਨਹੀਂ ਕਰਦਾ। ਸਤਲੁਜ ਦਰਿਆ ਇਧਰਲੇ ਪਾਸੇ ਫਿਰੋਜ਼ਪੁਰ ਜ਼ਿਲ੍ਹਾ ਲੱਗ ਜਾਂਦਾ। ਆ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ, ਐ ਲੱਗਦਾ ਕਿਤੇ ਸਮੁੰਦਰ ਦੇ ਕੰਢੇ ਤੇ ਆ। ਆ ਜਿਹੜਾ ਬੰਨ ਬੰਨੇ ਆ, ਆ ਬਹਾਦਰ ਕੌਮ ਨੇ ਬੰਨੇ, ਆਪਣੇ ਕੋਲੋਂ ਪੈਸਾ ਦੇ ਕੇ, ਆਪਣੇ ਕੋਲੋਂ ਇੱਕ ਸਾਰਾ ਲਾ ਕੇ ਇੱਕ ਸਾਧਨ, ਦਿਨ ਰਾਤ ਮੈਨੂੰ ਲੱਗਦਾ ਹਫਤਾ ਸੁੱਤੇ ਨਹੀਂ ਹੋਣੇ।
ਜੀ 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 ਬਿਲਕੁਲ।
ਮੇਰਾ ਸਿਰ ਝੁਕਦਾ ਹੈ, ਮਹੀਨਾ ਮਹੀਨਾ ਹੋ ਗਿਆ।
ਕਾਫੀ ਮਹੀਨਾ ਹੋ ਗਿਆ ਇਹ ਜਿਹੜਾ ਸੰਤਾਪ ਚੱਲ ਰਿਹਾ।
ਦੇਖੋ ਆ ਆ ਹੈ ਖਾਲਸਾ ਕੌਮ ਦਾ ਜਜ਼ਬਾ।
ਭਾਵੇਂ ਸਾਨੂੰ ਨਾ ਸੈਂਟਰ ਤੋਂ ਮਦਦ, ਨਾ ਸੂਬੇ ਤੋਂ ਮਦਦ, ਆ ਕੌਮ ਨੇ ਆਪਣੇ ਆਪ ਹੀ ਆ ਸਾਰਾ ਕੁਝ ਕੀਤਾ। ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਜੀ, ਤੇ ਇਹਨਾਂ ਨੂੰ ਪੁੱਛਿਆ ਜੋ ਚੀਜ਼ ਚਾਹੀਦੀ ਹੈ। ਸੋ ਮੈਂ ਹੁਣੇ ਇਹਨਾਂ ਨੂੰ ਵੀ ਦੋ ਹਜ਼ਾਰ, ਕਿੰਨਾ, ਦੋ ਹਜ਼ਾਰ ਲੀਟਰ ਇਹਨਾਂ ਨੂੰ ਦੇ, ਸੋ ਦੋਨੋਂ ਜਗ੍ਹਾ ਤੇ ਅਸੀਂ ਚਾਰ ਹਜ਼ਾਰ ਲੀਟਰ ਇੱਥੇ ਦਿੱਤਾ, ਤਿੰਨ ਹਜ਼ਾਰ ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਤੇ।
ਚਾਰ ਹਜ਼ਾਰ ਕੀਤਾ ਜੀ ਇਹਨਾਂ ਦਾ।
ਕਿਸੇ ਚੀਜ਼ ਦੀ ਹੋ ਅੱਛਾ ਹੋਰ ਵੀ ਕੋਈ ਲੋੜ ਹੋਏ, ਹੋਰ ਵੀ ਲੋੜ ਹੋਏ ਤੇ ਵਿੱਚ ਹੈਂ?
ਡੀਜ਼ਲ ਦੀ ਮੰਗ ਕੀਤੀ ਸੀ, ਉਹ ਤੁਸੀਂ ਪੂਰੀ
ਪੂਰੀ ਕਰਤੀ। ਸੋ ਬਚਿੱਤਰ, ਮੈਂ ਤੁਹਾਨੂੰ ਕਹਾ ਕਿਸੇ ਚੀਜ਼ ਦੀ ਲੋੜ ਹੋਏ, ਬਚਿੱਤਰ ਇੱਥੇ ਹੈ, ਤੁਸੀਂ ਇਹਨੂੰ ਟੈਲੀਫੋਨ ਕਰ ਦਿਓ, ਰਾਤੋਂ ਰਾਤ ਭੇਜ ਦਊਂ।